ਜਿਹੜੀ ਡੋਰ ਆ, ਡੋਰ ਤੁਸੀਂ ਸੂਤਦੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਡੋਰ ਸੂਤਦਿਆਂ ਨੂੰ?
ਮੈਨੂੰ ਕਮ ਸੇ ਕਮ 57 ਸਾਲ ਹੋ ਗਏ ਕੰਮ ਕਰਦੇ ਨੂੰ।
ਤੇ ਕੋਈ ਇਹਦੇ ਵਿੱਚ ਉਤਰਾਅ ਚੜ੍ਹਾਅ, ਵਾਧਾ ਘਾਟਾ ਕੋਈ ਦੇਖਿਆ ਕਦੀ ਜੀ?
ਨਹੀਂ ਜੀ, ਵਾਧਾ ਘਾਟਾ ਨਹੀਂ ਕੀਤਾ। ਸਾਡਾ ਸ਼ੁਰੂ ਤੋਂ ਕੰਮ ਬਾਪ ਦਾ ਚੱਲਿਆ ਰਿਹਾ। ਸਾਡਾ ਨਾਂ ਹੀ ਇੰਨਾ ਮਸ਼ਹੂਰ ਹੈ ਕਿ ਅਸੀਂ ਇੱਕ ਤਾਂ ਡੋਰ ਹੈ ਜਿਹੜੀ ਕਦੇ ਘੱਟ ਨਹੀਂ ਵੇਚੀ, ਨਾ ਕਦੇ ਡੁਪਲੀਕੇਟ ਵੇਚੀ ਹੈ। ਅਸੀਂ ਕਹਿੰਦੇ ਸਾਡੀ ਦੁਕਾਨ ਤੋਂ ਜਿਹੜਾ ਬੰਦਾ ਡੋਰ ਲੈਂਦਾ ਗੋਲਡ ਦੀ ਜਾਂ ਹੋਰ, ਸਾਡੀ ਜਿਹੜੀ ਉਹ ਘੱਟ ਡੋਰ ਸਾਬਤ ਕਰਨ ਵਾਲੇ ਨੂੰ 11,000 ਰੁਪਇਆ ਨਗਦ ਇਨਾਮ ਹੈ ਅਤੇ ਡੁਪਲੀਕੇਟ ਡੋਰ ਵੀ ਸਾਬਤ ਕਰੇ ਤੇ 11,000 ਰੁਪਇਆ ਨਗਦ ਇਨਾਮ। ਦੂਜੀ ਗੱਲ, ਸਾਡੇ ਕੋਲ ਇਹੋ ਜਿਹਾ ਡੋਰ ਮਾਝਾ ਤਿਆਰ ਕੀਤਾ ਹੈ, ਜਿਹੜਾ ਚਾਈਨਾ ਦੀ ਡੋਰ ਨੂੰ ਨਾਲ ਨਹੀਂ ਲੱਗਣ ਦਿੰਦਾ।
ਕਿੰਨੀ ਦੇਰ, ਕਿਹੜੀ ਉਮਰ ਤੋਂ, ਮਤਲਬ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਮੈਂ ਜਦੋਂ ਸਕੂਲ ਜਾਣ ਦੀ ਉਮਰ ਸੀ ਬਚਪਨ ਤੋਂ, ਉਹ ਟਾਈਮ ਤੇ ਮੈਂ ਇੱਥੇ ਦਰੇਸੀ ਗਰਾਊਂਡ 'ਚ ਡੋਰ ਸੂਤਦਾ। ਤੇ ਘੱਟੋ ਘੱਟ ਵੀ 45 ਸਾਲ ਮੈਂ ਡੋਰ ਦਾ ਹੀ ਕੰਮ ਕੀਤਾ। ਮੈਂ ਹੈਬੋਵਾਲ ਵੀ ਡੋਰ ਦਾ ਕੰਮ ਕੀਤਾ 25-30 ਸਾਲ। ਬਾਕੀ ਹੁਣ ਜਦ ਦੀ ਇਹ ਚਾਈਨਾ ਚੱਲੀ ਆ, ਸਾਡੀ ਧਾਗੇ ਦੀ ਡੋਰ ਦੀ ਕੋਈ ਵੈਲਿਊ ਨਹੀਂ ਹੈ। ਅਗਰ ਚਰਖੜੀਆਂ ਭਰ ਕੇ ਰੱਖਦੇ ਆ, ਕੋਈ ਆਂਦਾ ਸੱਜਣ, ਕੋਈ ਇੱਕ ਅੱਧੀ ਲੈ ਜਾਂਦਾ, ਨਹੀਂ ਤੇ ਨਹੀਂ ਕੋਈ ਨਹੀਂ ਪੁੱਛਣ ਆਉਂਦਾ। ਨਹੀਂ ਤੇ
ਜਿਹੜੀ ਡੋਰ ਸੂਤਣ ਵਾਲੀ ਤੁਹਾਡੇ ਕੋਲ ਆਉਂਦੀ ਆ, ਉਸ ਡੋਰ ਕਿਹੜੀ ਹੁੰਦੀ, ਧਾਗਾ ਕਿਹੜਾ ਹੁੰਦਾ ਵਾ?
ਉਹ ਚੈਲੰਜ ਧਾਗਾ ਹੁੰਦਾ ਵਾ 12 ਪਲਾਈ, ਤੇ ਕੰਪਨੀ ਨੇ ਧਾਗੇ ਤੇ ਬੜੇ ਕੱਢੇ ਸ਼ੁਰੂ ਤੋਂ ਲਾ ਕੇ ਹੁਣ ਤੱਕ ਵੀ। ਬਾਕੀ ਚਾਈਨਾ ਅੱਗੇ ਕੋਈ ਕਾਮਯਾਬ ਨਹੀਂ ਧਾਗਾ। ਵੀ ਉਹ ਲੋਹੇ ਨਾਲ ਸੂਤੀ ਹੁੰਦੀ ਹੈ, ਇਹ ਸ਼ੀਸ਼ੇ ਨਾਲ ਸੂਤੀ ਹੁੰਦੀ ਹੈ, ਇਹਦੇ 'ਚ ਕਰੰਟ ਨਹੀਂ ਆਉਂਦਾ। ਉਹਨਾਂ ਲੋਹੇ ਨਾਲ ਲੋਹਾ ਟੱਕਰਦਾ, ਤਾਰਾਂ ਦੇ ਬੱਚਿਆਂ ਨੂੰ ਕਰੰਟ ਪੈ ਜਾਂਦੇ ਨੇ। ਵੀ ਇਹ ਡੋਰ ਕਦੀ ਜ਼ਿੰਦਗੀ 'ਚ ਕਿਤੇ ਫਸ ਵੀ ਜਾਵੇ ਤੇ ਟੁੱਟ ਜਾਂਦੀ ਆ, ਉਹ ਟੁੱਟਦੀ ਨਹੀਂ, ਉਹ ਲੰਬੀ ਹੋ ਜਾਂਦੀ ਆ। ਇਸ ਕਰਕੇ ਉਹ ਜਾਨ ਲਈ ਫਿਰ ਖਤਰਾ ਵਾ। ਬਾਕੀ ਲੋਕ ਖਰੀਦਣ ਵਾਲੇ ਵੀ ਨਹੀਂ ਮੁੜਦੇ ਤੇ ਵੇਚਣ ਵਾਲੇ ਵੀ ਨਹੀਂ ਮੁੜਦੇ। ਅੱਜ ਤੋਂ 2 ਸਾਲ ਪਹਿਲਾਂ ਜਦੋਂ ਨਵੀਂ ਸਰਕਾਰ ਬਣੀ ਸੀ, ਉਦੋਂ ਲੋਕੀ ਕਹਿੰਦੇ ਵੀ ਕੋਠਿਆਂ ਦੇ ਪੱਖੇ ਉੱਡਣਗੇ, ਕੈਮਰੇ ਉੱਡਣਗੇ, ਤੇ ਉਦੋਂ ਥੋੜ੍ਹਾ ਜਿਹਾ 2 ਸਾਲ ਪਹਿਲਾਂ ਥੋੜ੍ਹਾ ਸਾਡਾ ਕੰਮ ਠੀਕ ਸੀ। ਪਿਛਲੇ ਸਾਲ ਵੀ ਸਾਡਾ ਕੰਮ ਮੰਦਾ ਰਿਹਾ, ਪਿਛਲੇ ਸਾਲ ਦੀ ਵੀ ਡੋਰ ਬਚ ਗਈ। ਬਾਕੀ ਇਸ ਸਾਲ ਵੀ ਹਜੇ ਕੋਈ ਇੰਨੀ ਚਹਿਲ ਪਹਿਲ ਹੈ ਨਹੀਂ।
ਕਿ ਜਿਹੜੀ ਤੁਸੀਂ ਡੋਰ ਸੂਤਦੇ ਹੋ, ਇਹ 'ਚ ਕਿੰਨੀ ਕੁ ਮਿਹਨਤ ਆ ਤੇ ਕੀ ਕੀ ਸਮਾਨ ਲੱਗਦਾ ਵਾ?
ਹਾਂਜੀ, ਮਿਹਨਤ ਤੇ ਜਿਹੜੀ ਹੈਗੀ ਆ, ਸ਼ੁਰੂ ਤੋਂ ਹੀ ਹੁੰਦੀ ਆਈ ਆ, ਅੱਜ ਵੀ ਓਨੀ ਹੀ ਮਿਹਨਤ ਹੁੰਦੀ ਆ। ਵੀ ਕਿ ਜੇ ਲੇਵੀ ਕੱਚ ਤੋਂ ਬਗੈਰ ਇਹ ਡੋਰ ਨਹੀਂ ਸੂਤੀ ਜਾਂਦੀ। ਕਿਸੇ ਵੀ ਅੱਡੇ ਚਲੇ ਜਾਓ, ਉਹਨਾਂ ਕੋਲ ਤੁਹਾਨੂੰ ਬੋਤਲ ਦਾ ਕੁੱਟਿਆ ਕੱਚ ਮਿਲੂਗਾ ਔਰ ਅਰਾਰੋਟ ਦੀ ਲੇਵੀ ਬਣਾਈ ਹੁੰਦੀ ਹੈ। ਇਹ ਦੋ ਚੀਜ਼ਾਂ ਹਰ ਅੱਡੇ ਕੋਲ ਹੋਊਗੀਆਂ ਤੇ ਇਹ ਧਾਗੇ ਦੀ ਡੋਰ ਸੂਤੀ ਜਾਊਗੀ। ਤੇ ਜਿਹੜੀ ਪਲਾਸਟਿਕ ਦੀ ਡੋਰ ਆ, ਉਹਨੂੰ ਪਲਾਸਟਿਕ ਦਾ ਹੀ ਕੈਮੀਕਲ ਚੜ੍ਹਦਾ, ਤੇ ਰੋਜ਼ ਅਸੀਂ ਲੇਵੀ ਬਣਾਉਂਦੇ ਆ ਤੇ ਕੱਚ ਬਾਜ਼ਾਰੋਂ ਅੰਮ੍ਰਿਤਸਰੋਂ ਕੁੱਟਿਆ ਕਟਾਇਆ ਲਿਆਉਂਦੇ ਆ। ਤੇ ਇਸ ਕਰਕੇ ਇਹ ਬੱਚਿਆਂ ਨੂੰ ਚੀਰਾ ਆ ਜਾਊਗਾ, ਠੀਕ ਹੋ ਜਾਊਗਾ, ਤੇ ਦੂਜੀ ਡੋਰ ਦਾ ਚੀਰਾ ਆਉਂਦਾ, ਛੇਤੀ ਠੀਕ ਨਹੀਂ ਹੁੰਦਾ।
ਤੁਸੀਂ ਦੇਖ ਰਹੇ ਹੋ Summer News ਤੇ ਮੈਂ ਹਾਂ ਤੁਹਾਡੇ ਨਾਲ ਗੁਰਪ੍ਰੀਤ। ਜਿਵੇਂ ਹੀ ਕੋਈ ਵੀ ਸੀਜ਼ਨ ਆਉਂਦਾ ਤੇ ਹਰੇਕ ਸੀਜ਼ਨ ਦੇ ਨਾਲ ਕਿਸੇ ਨਾ ਕਿਸੇ ਚੀਜ਼ ਦਾ ਇੱਕ ਮਹੱਤਵ ਜੁੜਦਾ ਹੈ। ਜਿਵੇਂ ਕਿ ਆਪਾਂ ਕਹਿ ਦਈਏ ਕਿ ਦੀਵਾਲੀ, ਦੁਸਹਿਰਾ ਹੁੰਦਾ ਤੇ ਲੋਕ ਪਟਾਕੇ, ਆਤਿਸ਼ਬਾਜ਼ੀ ਜ਼ਿਆਦਾ ਚਲਾਉਂਦੇ ਹਨ ਤੇ ਆਪਣਾ ਖੁਸ਼ੀ ਦਾ ਇਜ਼ਹਾਰ ਕਰਦੇ ਹਨ। ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਣਾ ਹੁਣ 26 ਜਨਵਰੀ ਹੋ ਗਈ, ਲੋਹੜੀ ਹੋ ਗਈ, ਬਸੰਤ ਪੰਚਮੀ ਹੋ ਗਈ, ਇੱਥੇ ਇੱਕ ਸੀਜ਼ਨ ਆਉਂਦਾ ਪੰਜਾਬ ਦੇ ਵਿੱਚ ਖਾਸ ਕਰਕੇ ਦੇਖਿਆ ਜਾਂਦਾ ਕਿ ਪਤੰਗਾਂ ਦਾ ਸੀਜ਼ਨ ਆਉਂਦਾ, ਲੋਕ ਪਤੰਗਬਾਜ਼ੀ ਕਰਦੇ ਹਨ। ਕਈ ਥਾਵਾਂ 'ਤੇ ਤਾਂ ਪਤੰਗਾਂ ਦੇ ਮੁਕਾਬਲੇ ਵੀ ਕਰਵਾਏ ਜਾਂਦੇ, ਕਿ ਮੇਲੇ ਵੀ ਲੱਗਦੇ ਨੇ ਪਤੰਗਬਾਜ਼ੀ ਦੇ ਵਿੱਚ ਵੀ ਕਿਹੜਾ ਵਧੀਆ ਪਤੰਗ ਉਡਾਉਂਦਾ ਹੈ ਤੇ ਕਿਸ ਦੀ ਪਤੰਗ ਜ਼ਿਆਦਾ ਦੂਰ ਤੱਕ ਜਾਂਦੀ ਹੈ। ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਅੱਜ ਪਹੁੰਚੇ ਹਾਂ ਦਰੇਸੀ ਗਰਾਊਂਡ ਵਿੱਚ, ਜੋ ਲੁਧਿਆਣੇ ਦਾ ਇੱਕ ਮਸ਼ਹੂਰ ਗਰਾਊਂਡ ਹੈ। ਇੱਥੇ ਦੁਸਹਿਰਾ ਮੇਲਾ ਵੀ ਲੱਗਦਾ ਹੈ, ਕਾਫੀ ਮੇਲੇ ਇੱਥੇ ਲਗਾਏ ਜਾਂਦੇ, ਝੂਲੇ ਵਗੈਰਾ ਵੀ ਲੱਗਦੇ ਹਨ ਤੇ ਇੱਥੇ ਡੋਰ ਆ ਜਿਹੜੀ, ਖਾਸ ਕਰਕੇ ਜਿਹੜੀ ਡੋਰ ਆ ਉਹ ਸੂਤੀ ਜਾਂਦੀ ਹੈ। ਉਸ ਦਾ ਵੀ ਇੱਕ ਬੈਕਗਰਾਉਂਡ ਆ, ਕਾਫੀ ਪੁਰਾਣੇ ਸਮੇਂ ਤੋਂ ਇੱਥੇ ਡੋਰਾਂ ਦਾ ਕੰਮ ਹੁੰਦਾ ਹੈ। ਜਿਸ ਤਰ੍ਹਾਂ ਕਿ ਪਿੱਛੇ ਜੇ ਚਾਈਨਾ ਦੀ ਡੋਰ ਵੀ ਆਈ ਸੀਗੀ, ਉਹਦੀ ਵੀ ਗੱਲ ਕਰਾਂਗੇ ਤੇ ਜਿਹੜੀ ਹੁਣ ਡੋਰ ਸੂਤਦੇ ਨੇ ਉਹ ਵੀ ਅਸੀਂ ਗੱਲ ਕਰਦੇ ਹਾਂ ਇੱਥੇ ਵੀ ਜਿਹੜੀ ਇਹਨੇ ਡੋਰ ਦੀ ਕਿੰਨੀ ਕੁ ਡਿਮਾਂਡ ਆ ਤੇ ਜਿਹੜੀ ਚਾਈਨਾ ਦੀ ਡੋਰ ਆ ਤੇ ਇਸ ਡੋਰ ਦੇ ਵਿੱਚ ਕਿੰਨਾ ਕੁ ਫਰਕ ਆ। ਹਾਂਜੀ ਸਰ, ਸਵਾਗਤ ਹੈ ਤੁਹਾਡਾ Summer News ਤੇ ਜੀ। ਹਾਂਜੀ ਸਰ, ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਵੀ ਜਿਸ ਤਰ੍ਹਾਂ ਮੈਂ ਗੱਲ ਕੀਤੀ ਪਤੰਗਬਾਜ਼ੀ ਦੀ, ਤੇ ਇੱਥੇ ਜਿਹੜੇ ਨੌਜਵਾਨ ਆ ਜਾਂ ਪਤੰਗਬਾਜ਼ੀ ਦਾ ਕਿੰਨਾ ਕੁ ਸ਼ੌਂਕ, ਕਿੰਨਾ ਕੁ ਜਨੂੰਨ ਉਹਨਾਂ ਦੇ ਵਿੱਚ?
Thank you. ਹਾਂਜੀ, ਇੱਥੇ ਲੋਹੜੀ ਨੂੰ ਇੰਨਾ ਸ਼ੌਂਕ ਹੈ ਕਿ ਲੋਕ ਕੋਠੇ ਤੋਂ ਥੱਲੇ ਨਹੀਂ ਉਤਰਦੇ। ਰਾਤ ਦੇ ਰਾਤ ਵੀ ਪੈ ਜਾਂਦੀ ਹੈ, ਜੂੰ ਸਵੇਰੇ ਤੜਕੇ ਲੱਗਦੇ ਆ ਤੇ ਰਾਤ ਤੱਕ ਪਤੰਗ ਉਡਾਉਂਦੇ ਆ।
ਤੇ ਜਿਹੜੀ ਡੋਰ ਆ, ਡੋਰ ਤੁਸੀਂ ਸੂਤਦੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਡੋਰ ਸੂਤਦਿਆਂ ਨੂੰ?
ਮੈਨੂੰ ਕਮ ਸੇ ਕਮ 57 ਸਾਲ ਹੋ ਗਏ ਕੰਮ ਕਰਦੇ ਨੂੰ।
ਤੇ ਕੋਈ ਇਹਦੇ ਵਿੱਚ ਉਤਰਾਅ ਚੜ੍ਹਾਅ, ਵਾਧਾ ਘਾਟਾ ਕੋਈ ਦੇਖਿਆ ਕਦੀ ਜੀ?
ਨਹੀਂ ਜੀ, ਵਾਧਾ ਘਾਟਾ ਨਹੀਂ ਕਰਦਾ। ਸਾਡਾ ਸ਼ੁਰੂ ਤੋਂ ਕੰਮ ਬਾਪ ਦਾ ਚੱਲਿਆ ਰਿਹਾ। ਸਾਡਾ ਨਾਂ ਹੀ ਇੰਨਾ ਮਸ਼ਹੂਰ ਹੈ ਕਿ ਅਸੀਂ ਇੱਕ ਤਾਂ ਡੋਰ ਹੈ ਜਿਹੜੀ ਕਦੇ ਘੱਟ ਨਹੀਂ ਵੇਚੀ, ਨਾ ਕਦੇ ਡੁਪਲੀਕੇਟ ਵੇਚੀ ਹੈ। ਅਸੀਂ ਕਹਿੰਦੇ ਸਾਡੀ ਦੁਕਾਨ ਤੋਂ ਜਿਹੜਾ ਬੰਦਾ ਡੋਰ ਲੈਂਦਾ ਗੋਲਡ ਦੀ ਜਾਂ ਹੋਰ, ਸਾਡੀ ਜਿਹੜੀ ਉਹ ਘੱਟ ਡੋਰ ਸਾਬਤ ਕਰਨ ਵਾਲੇ ਨੂੰ 11,000 ਰੁਪਇਆ ਨਗਦ ਇਨਾਮ ਹੈ ਅਤੇ ਡੁਪਲੀਕੇਟ ਡੋਰ ਵੀ ਸਾਬਤ ਕਰੇ ਤੇ 11,000 ਰੁਪਇਆ ਨਗਦ ਇਨਾਮ। ਦੂਜੀ ਗੱਲ, ਸਾਡੇ ਕੋਲ ਇਹੋ ਜਿਹਾ ਡੋਰ ਮੋਜਾ ਤਿਆਰ ਕੀਤਾ ਜਿਹੜਾ ਚਾਈਨਾ ਦੀ ਡੋਰ ਨੂੰ ਨਾਲ ਨਹੀਂ ਲੱਗਣ ਦਿੰਦਾ।
ਆਪਾਂ ਚਾਈਨਾ ਦੀ ਡੋਰ ਦੀ ਗੱਲ ਕਰਦੇ ਹਾਂ, ਪਿੱਛੇ ਜੇ ਕਾਫੀ ਟਾਈਮ ਤੋਂ ਚਾਈਨਾ ਡੋਰ ਕਾਫੀ ਜ਼ਿਆਦਾ ਫੇਮਸ ਹੋ ਗਈ ਸੀਗੀ। ਹਰੇਕ ਮਤਲਬ ਜਿਹੜੀ ਨੌਜਵਾਨ ਪੀੜ੍ਹੀ ਚਾਈਨਾ ਡੋਰ ਜ਼ਿਆਦਾ ਪਸੰਦ ਕਰਦਾ ਹੈਗਾ। ਕਿਵੇਂ ਦੇ ਹੋ ਤੁਸੀਂ ਚਾਈਨਾ ਡੋਰ ਨੂੰ?
ਉਸ ਵਕਤ ਵੀ ਸਾਡਾ ਕੰਮ ਬਿਲਕੁਲ ਸਹੀ ਚੱਲ ਰਿਹਾ ਸੀ, ਯਾਨੀ ਸਾਡੇ ਕੰਮ 'ਚ ਕੋਈ, ਕਿਉਂਕਿ ਇੱਥੇ ਜਿਹੜਾ ਆਮ ਸਿਆਣਾ ਬੰਦਾ ਉਹ ਚਾਈਨਾ ਦੀ ਡੋਰ ਨਾਲ ਪਤੰਗ ਨਹੀਂ ਉਡਾਉਂਦਾ। ਆਮ ਬੰਦਾ ਜਿਹੜਾ ਹੈ ਨਾ, ਜਿੰਨਾ ਜੈਨੀ ਬਰਾਦਰੀ ਹੋ ਗਈ ਹੋਰ, ਉਹ ਕਹਿੰਦੇ ਇੱਕ ਪੰਛੀ ਵੜ ਗਿਆ, ਸਾਡਾ ਬਹੁਤ ਬੁਰਾ ਹਾਲ ਹੋ ਜਾਂਦਾ। ਤੇ ਇਸ ਕਰਕੇ ਸਾਡਾ ਕੰਮ ਬਿਲਕੁਲ ਡਾਊਨ ਨਹੀਂ ਹੁੰਦਾ। ਸਾਡੀ ਡੋਰ ਨਾਲੇ ਚਾਈਨਾ ਨੂੰ ਕੱਟ ਕੇ ਮਾਰਦੀ ਹੈ ਇੱਕ ਮਿੰਟ 'ਚ।
ਅੱਛਾ ਜੀ। ਤੇ ਜਿਹੜੇ ਚਾਈਨਾ ਡੋਰ ਦੇ ਜਿਹੜੇ ਨੁਕਸਾਨ ਨੇ ਉਹ ਵੀ ਕਾਫੀ ਜ਼ਿਆਦਾ ਹੈਗੇ ਨੇ ਨਾ ਵੀ, ਪਰ ਨੌਜਵਾਨ ਪਸੰਦ ਕਰਦੇ ਉਸ ਚੀਜ਼ ਨੂੰ?
ਨੌਜਵਾਨ ਨਹੀਂ ਨਾ, ਇਹ ਤਾਂ ਜਿਹੜਾ ਚਾਈਨਾ ਦੀ ਡੋਰ ਬਣਾ ਰਿਹਾ, ਇਹ ਤਾਂ ਉਹਨੂੰ ਚਾਹੀਦਾ ਨਾ ਕਿ ਇਹਨੂੰ ਬੰਦ ਕਰੇ, ਯਾਨੀ ਕਿ ਉਹਨੂੰ ਤਾਂ ਕੋਈ ਹੱਥ ਨਹੀਂ ਪਾਉਂਦਾ, ਛੋਟੇ ਦੁਕਾਨਦਾਰਾਂ ਨੂੰ ਹੱਥ ਪਾ ਰਹੇ।
ਤੇ ਤੁਹਾਨੂੰ ਕੀ ਲੱਗ ਰਿਹਾ ਕਿ ਬਾਜ਼ਾਰ ਦੇ ਵਿੱਚ ਪ੍ਰਸ਼ਾਸਨ ਦੀ ਸਖਤਾਈ ਨਾ ਹੋਣ ਕਰਕੇ ਚਾਈਨਾ ਡੋਰ ਵਿਕਦੀ ਪਈ ਹੈ?
ਹਾਂਜੀ, ਇਸ ਵੇਲੇ ਚਾਈਨਾ ਦੀ ਡੋਰ ਸ਼ਰੇਆਮ ਹਰ ਜਗ੍ਹਾ ਵਿਕ ਰਹੀ ਹੈ। ਸ਼ਹਿਰ ਦੇ ਹਰ ਲੱਗ ਲੋਕ ਘਰਾਂ 'ਚ ਜਾ ਕੇ ਦੇ ਰਹੇ, ਆਨਲਾਈਨ ਦੇ ਰਹੇ ਹੈ, ਯਾਨੀ ਕਿ ਭੇਜ ਰਹੇ ਘਰਾਂ 'ਚ।
ਜਿਹੜੀ ਤੁਸੀਂ ਡੋਰ ਸੂਤਦੇ ਹੋ, ਇਹ ਕੀ ਕੀ ਇਹਦੇ ਚ ਮਿਕਸ ਹੁੰਦਾ ਤੇ ਕੀ ਖਾਸ ਗੱਲ ਕਿਹੜੇ ਡੋਰ ਦੀ?
ਇਹਦੇ 'ਚ ਤਾਂ ਅਸੀਂ ਸਿਰਫ ਇੱਕ ਕੱਚ ਔਰ ਲੇਟੀ ਵਾਲਾ ਰੋਡ ਦੀ ਔਰ ਨਿਸ਼ਾਸਤੇ ਦੀ ਮਿਕਸ ਕਰਕੇ ਬਸ ਬਣਦੇ ਆ ਮਾਂਜਾ, ਜਿਹਦੇ ਕਿ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਇਹ ਡੋਰ ਐਸੀ ਹੈ ਕਿ ਇਹਨੂੰ ਜਿੰਨਾ ਚਿਰ ਮਰਜ਼ੀ ਰੱਖ ਲਓ, ਡੋਰ ਖਰਾਬ ਨਹੀਂ ਹੁੰਦੀ।
ਤੇ ਜਿਹੜੀ ਜਿੱਦਾਂ ਕਈਆਂ ਦੇ ਦਿਮਾਗ ਦੇ ਵਿੱਚ ਇਹ ਹੁੰਦਾ ਵਾ ਵੀ ਜੇ ਅਸੀਂ ਚਾਈਨਾ ਡੋਰ ਲੈਣਾ, ਸਾਡਾ ਪਤੰਗ ਵੀ ਜ਼ਿਆਦਾ ਚੜੂਗਾ ਤੇ ਇਹ ਕਿਹੜਾ ਬੋ ਹੁੰਦਾ ਵਾ ਉਹ ਨਹੀਂ ਹੋਊਗਾ ਤੇ ਸਾਡਾ ਨੁਕਸਾਨ ਨਹੀਂ ਹੋਊਗਾ।
ਨਹੀਂ ਜੀ, ਚਾਈਨਾ ਦੀ ਡੋਰ ਦਾ ਪਤੰਗ ਰਹਿੰਦਾ ਹੀ ਢਿੱਲਾ।
ਅੱਛਾ ਜੀ।
ਯਾਨੀ ਕਿ ਉਹਦੇ ਪਤੰਗ ਹੈ ਨਾ ਜਿਹੜਾ, ਉਹ ਇੱਧਰ ਨੂੰ ਤੁਸੀਂ ਚੜਾਓਗੇ, ਇੱਧਰ ਨੂੰ ਚੜਾਓਗੇ, ਡੋਰ ਇੱਧਰ ਹੋਏਗੀ ਤੇ ਪਤੰਗ ਉੱਧਰ ਹੋਏਗਾ। ਤੁਸੀਂ ਪਤੰਗ ਨੂੰ ਖਿੱਚ ਕੇ ਕਿਸੇ ਪਾਸੇ ਨਹੀਂ ਜਾ ਸਕਦੇ। ਇਹ ਡੋਰ ਦਾ ਪਤੰਗ ਜਿਹੜੇ ਪਾਸੇ ਮਰਜ਼ੀ ਚਲੀ ਜਾਂਦਾ।
ਇੱਕ ਚੰਗੇ ਜਿਹੜੇ ਪਤੰਗਬਾਜ਼ੀ ਕਰਦੇ ਨੇ, ਜਿਹੜੇ ਚੰਗੀ ਨੌਲੇਜ ਆ, ਉਹਨਾਂ ਨੂੰ ਤਾਂ ਇਸ ਚੀਜ਼ ਦਾ ਪਤਾ ਹੋਣਾ ਨਾ।
ਹਾਂ, ਉਹ ਤਾਂ ਚਾਈਨਾ ਦੀ ਡੋਰ ਦਾ ਪਤੰਗ ਹੀ ਨਹੀਂ ਉਡਾਉਂਦੇ। ਜਿਹੜੇ ਚੰਗੇ ਪਤੰਗਬਾਜ਼ ਆ, ਉਹ ਤਾਂ ਉਡਾਉਂਦੇ ਆ ਧਾਗੇ ਦੀ ਡੋਰ ਨਾਲ।
ਤੇ ਤੁਹਾਡਾ ਜਿਹੜਾ ਸਭ ਤੋਂ ਵੱਧ ਡੋਰ ਦੀ ਵਿਕਰੀ ਕਿਹੜੇ ਸੀਜ਼ਨ ਤੇ ਕਦੋਂ ਹੁੰਦੀ ਆ?
ਲੋਹੜੀ ਤੇ ਹੀ ਹੁੰਦੀ ਹੈ ਜੀ। ਇਹ ਕੰਮ ਹੈ ਦੀਵਾਲੀ ਤੋਂ ਬਾਅਦ ਲੋਹੜੀ ਤੱਕ ਬਸ ਆ ਜੀ।
ਅੱਛਾ ਜੀ।
ਇੱਥੇ ਲੁਧਿਆਣੇ 'ਚ। ਉਸ ਤੋਂ ਬਾਅਦ ਪਿੰਡਾਂ ਦਾ ਗਾਹਕ ਹੁੰਦਾ ਬਸੰਤ ਨੂੰ, ਬੜਾ ਨਿਕਲਦਾ ਪਿੰਡਾਂ ਦੇ 26 ਜਨਵਰੀ ਆ। ਫਿਰ ਲੱਕੜੀ ਦੇ ਦਿਨਾਂ 'ਚ ਵੀ ਨਿਕਲਦਾ, ਯਾਨੀ ਕਿ ਇਹਦਾ ਜੰਮੂ ਦਾ ਬਾਹਰ ਦਾ ਵਪਾਰੀ ਬੜਾ ਨਿਕਲਦਾ।
ਜਦੋਂ ਪਤੰਗਾਂ ਦਾ ਕੋਈ ਪਤੰਗਬਾਜ਼ੀ ਹੁੰਦੀ ਹੈ, ਕੋਈ ਮੁਕਾਬਲੇ ਹੁੰਦੇ ਨੇ, ਉਦੋਂ ਕੋਈ ਤੁਹਾਨੂੰ ਕੋਈ ਸਪੈਸ਼ਲ ਅਪਰੋਚ ਕਰਦੇ ਨੇ, ਬੰਦੇ ਪਹੁੰਚਦੇ ਨੇ ਵੀ ਸਾਡਾ ਮੁਕਾਬਲਾ ਜੀ ਤੇ ਸਾਨੂੰ ਕੋਈ ਸਪੈਸ਼ਲ ਡੋਰ ਦਿਓ?
ਹਾਂ, ਬੜੇ ਲੋਕ ਆਉਂਦੇ, ਸਕੂਲਾਂ ਦੇ ਬੱਚੇ ਆਉਂਦੇ ਆ ਕਿ ਸਾਡਾ ਮੁਕਾਬਲਾ, ਸਾਨੂੰ ਡੋਰ ਵਧੀਆ ਦਿਓ।
ਤੇ ਉਹਨੂੰ ਜਿਹੜੇ ਹੁਣ ਤੁਸੀਂ ਜਿਹੜੇ ਲੋਕ ਚਾਈਨਾ ਦੀ ਡੋਰ ਵੇਚਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਮੈਂ ਕੀ ਕਹਿਣਾ, ਉਹ ਯਾਨੀ ਕਿ ਐਡੇ ਪਹੁੰਚੇ ਹੋਏ ਆ, ਯਾਨੀ ਕਿ ਫਟ ਪਹੁੰਚ ਜਾਂਦੇ ਅਗਲੇ। ਯਾਨੀ ਕਿ ਇੰਨਾ ਉਹਨਾਂ ਕੋਲ ਰੁਪਇਆ, ਅੱਜ ਦੇ ਥੋੜ੍ਹਾ ਵੇਚ ਰਹੇ ਆ, ਨਿਰੀ ਕਮਾਈ ਹੈ, ਆਪਣੇ ਉਹ ਲਾਈ ਹੋਈ ਹੈ। ਲੁਧਿਆਣੇ ਹੀ ਸੁੱਤੀ ਜਾ ਰਹੀ ਹੈ ਚਾਈਨਾ ਦੀ ਡੋਰ ਹੈ ਲੁਧਿਆਣੇ ਸ਼ਹਿਰ 'ਚ ਹੀ।
ਤੇ ਕੋਈ ਪ੍ਰਸ਼ਾਸਨ ਨੂੰ ਤੁਹਾਡੀ ਮੰਗ ਹੋਵੇ, ਜਨਤਾ ਨੂੰ ਕੋਈ ਅਵੇਅਰ ਕਰਨਾ?
ਕੋਈ ਮੰਗ ਨਹੀਂ, ਆਪਣਾ ਕੰਮ ਸਹੀ ਹੈ। ਬਾਕੀ ਪ੍ਰਸ਼ਾਸਨ ਜਾਣੇ, ਚਾਈਨਾ ਵਾਲੇ ਜਾਣੇ, ਅਸੀਂ ਨਹੀਂ ਇਹਦੇ ਬਾਰੇ ਕੁਝ ਕਹਿ ਸਕਦੇ। ਸਾਡਾ ਕੰਮ ਸਹੀ ਹੈ।
ਪਰ ਕਿਤੇ ਨਾ ਕਿਤੇ ਉਹਨਾਂ ਨੂੰ ਚਾਹੀਦਾ ਵੀ ਚਾਈਨਾ ਡੋਰ ਨਾਲ ਪਤੰਗ ਨਾ ਉਡਾਉਣ ਕੁਛ।
ਹਾਂ, ਵੈਸੇ ਉਡਾਣੇ ਨਹੀਂ ਚਾਹੀਦੇ, ਜਾਨਵਰ ਬੜਾ ਮਰਦਾ ਹੈ। ਪੰਛੀ ਹੁਣ ਉਧਰ ਇੱਕ ਗਾਂ ਦੇ ਲੱਤ 'ਚ ਫਸੀ ਹੋਈ ਸੀ, ਇੱਥੇ ਮੁੰਡੇ ਨੇ ਜਾ ਕੇ ਚੱਕ ਕੇ ਸਾਨ ਕੋ ਬੜੀ ਮੁਸ਼ਕਿਲ ਛੁਡਾਈ ਹੈ।
ਅੱਛਾ ਜੀ।
ਫਸਿਆ ਪਿਆ ਸੀ ਰਾਹ ਜਾਂਦੇ, ਜਾਨਵਰ ਗਊਆਂ ਗੂਆਂ ਦੇ ਵੱਜ ਜਾਂਦੀ, ਹੋਰ ਵੱਜ ਜਾਂਦੀ, ਫਿਰ ਉਹਨਾਂ ਨੂੰ ਮੁਸ਼ਕਿਲ ਬੜੀ ਹੋ ਜਾਂਦੀ ਹੈ।
ਸਾਡੇ ਨਾਲ ਇੱਥੇ ਮੌਜੂਦ ਨੇ ਅਮਰੀਕ ਸਿੰਘ ਜੀ, ਤੇ ਅਮਰੀਕ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਵੀ ਜਾਣਕਾਰੀ ਲੈਂਦੇ ਹਾਂ ਵੀ ਇਹ ਡੋਰ ਸੂਤਦੇ ਨੂੰ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ, ਤੇ ਜਦੋਂ ਸ਼ੁਰੂ ਕੀਤਾ ਸੀ ਕੰਮ ਤੇ ਹੁਣ ਕੰਮ ਦੇ ਵਿੱਚ ਕਿੰਨਾ ਕੁ ਫਰਕ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕਿੰਨੀ ਦੇਰ, ਕਿਹੜੀ ਉਮਰ ਤੋਂ, ਮਤਲਬ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਮੈਂ ਜਦੋਂ ਸਕੂਲ ਜਾਣ ਦੀ ਉਮਰ ਸੀ ਬਚਪਨ ਤੋਂ, ਉਹ ਟਾਈਮ ਤੇ ਮੈਂ ਇੱਥੇ ਦਰੇਸੀ ਗਰਾਊਂਡ 'ਚ ਡੋਰ ਸੂਤਦਾ।
ਤੇ ਘੱਟੋ ਘੱਟ ਵੀ 45 ਸਾਲ ਮੈਂ ਡੋਰ ਦਾ ਹੀ ਕੰਮ ਕੀਤਾ। ਮੈਂ ਹੈਬੋਵਾਲ ਵੀ ਡੋਰ ਦਾ ਕੰਮ ਕੀਤਾ 25-30 ਸਾਲ।
ਹੂੰ ਹੂੰ
ਬਾਕੀ ਹੁਣ ਜਦ ਦੀ ਇਹ ਚਾਈਨਾ ਚੱਲੀ ਆ, ਸਾਡੀ ਧਾਗੇ ਦੀ ਡੋਰ ਦੀ ਕੋਈ ਵੈਲਿਊ ਨਹੀਂ ਆ।
ਤੁਹਾਨੂੰ ਮਤਲਬ 25 ਸਾਲ ਦੀ ਉਮਰ ਤੋਂ ਤੁਸੀਂ?
ਨਹੀਂ, ਮੈਂ ਘੱਟੋ ਘੱਟ ਹੀ 10 ਸਾਲ ਦੀ ਉਮਰ ਦਾ ਮੈਂ ਕੰਮ ਤੇ ਇਸ ਕੰਮ 'ਚ ਪਿਆ ਆ, ਜਦੋਂ ਚਵਾਨੀਆਂ ਧੇਲੀਆਂ ਚੱਲਦੀਆਂ ਸੀ।
ਹੂੰ। ਅੱਛਾ ਜੀ।
ਹਾਂਜੀ, ਉਹ ਪੇੜ ਮੇਰੇ ਪਿਓ ਨੇ ਲਾਇਆ ਦਰੇਸੀ ਦੇ ਵਿੱਚ ਪਿੱਪਲ, ਤੇ ਅਸੀਂ ਉਹਨਾਂ ਕੋਲੋਂ ਕੰਮ ਸਿੱਖੇ ਆਪਣੇ ਫਾਦਰ ਕੋਲੋਂ ਬਚਪਨ ਤੋਂ ਲਾ ਕੇ।
ਹੂੰ। ਤੇ ਹਾਂਜੀ ਹਾਂਜੀ।
ਹੁਣ ਅਸੀਂ ਆਪਣੇ ਫਾਦਰ ਦੀ ਉਮਰ ਦੇ ਹੋ ਗਏ ਆ।
ਹੂੰ ਹੂੰ
ਤੇ ਬਾਕੀ ਹੁਣ ਇਹ ਜਦ ਦੀ ਚਾਈਨਾ ਚੱਲੀ ਆ, ਸਾਡੇ ਦੀ ਧਾਗੇ ਦੀ ਡੋਰ ਦੀ ਕੋਈ ਵੈਲਿਊ ਨਹੀਂ ਰਹਿ ਗਈ।
ਮੈਂ ਤੁਹਾਨੂੰ ਇਹ ਪੁੱਛਣਾ ਸੀ, ਉਸ ਟਾਈਮ ਤੋਂ ਲੈ ਕੇ ਹੁਣ ਟਾਈਮ ਤੱਕ ਕਿੰਨਾ ਕੁ ਉਤਰਾਅ ਚੜ੍ਹਾਅ ਦੇਖਿਆ ਤੁਸੀਂ ਡੋਰ ਦੇ ਵਿੱਚ?
ਹਾਂਜੀ ਹਾਂਜੀ, ਅਸੀਂ ਡੋਰ ਦੇ ਵਿੱਚ ਇਸ ਗਰਾਊਂਡ ਦੇ ਵਿੱਚ ਘੱਟੋ ਘੱਟ 35-40 ਅੱਡੇ ਡੋਰਾਂ ਸੂਤਣ ਵਾਲਿਆਂ ਦੇ ਲੱਗਦੇ ਹੁੰਦੇ ਸੀ।
ਹੂੰ
ਜਿਸ ਟਾਈਮ ਇਸ ਟਾਈਮ ਦੋ ਰਹਿ ਗਏ ਆ, ਦੋਨਾਂ ਕੋਲ ਵੀ ਕੰਮ ਹੈ ਨਹੀਂ।
ਹੂੰ ਹੂੰ
ਵੀ ਸਾਡੀ ਡੋਰ ਨੂੰ ਅੱਗੇ ਲੋਕ ਖੜੇ ਹੁੰਦੇ ਸੀ ਸਾਰੀ ਸਾਰੀ ਦਿਹਾੜੀ, ਰਾਤ ਪੈ ਜਾਂਦੀ ਸੀ, ਡੋਰਾਂ ਸਤਵਾ ਕੇ ਲੈ ਜਾਂਦੇ ਹੁੰਦੇ ਸੀ।
ਹੂੰ
ਹੁਣ ਚਾਈਨਾ ਦੇ ਗੱਟੂ ਚੱਲ ਗਏ, ਅਗਲੇ ਰੈਡੀਮੇਡ ਲੈ ਕੇ ਚਲੇ ਜਾਂਦੇ ਨੇ। ਸਾਡੇ ਧਾਗੇ ਡੋਰ ਤੇ ਕੋਈ ਸ਼ੌਕੀਨ ਬੰਦੇ ਆਉਂਦੇ, ਜਿਹੜੇ ਪੁਰਾਣੇ ਬਜ਼ੁਰਗ, ਉਹ ਆਪਣਾ ਧਾਗਾ ਲਿਆਂਦੇ, ਸਾਡੇ ਕੋਲ ਸਤਵਾਉਂਦੇ ਆ, ਤੇ ਉਹੀ ਸ਼ੌਕੀਨੀ ਰਹਿ ਗਈ।
ਹੂੰ।
ਅਸੀਂ ਉਹਨਾਂ ਦੀ ਆਸ ਤੇ ਬੈਠੇ ਆ, ਅਗਰ ਚਰਖੜੀਆਂ ਭਰ ਕੇ ਰੱਖਦੇ ਆ, ਕੋਈ ਆਂਦਾ ਸੱਜਣ, ਕੋਈ ਇੱਕ ਅੱਧੀ ਲੈ ਜਾਂਦਾ, ਨਹੀਂ ਤੇ ਨਹੀਂ ਕੋਈ ਨਹੀਂ ਪੁੱਛਣ ਆਉਂਦਾ। ਨਹੀਂ ਤੇ
ਜਿਹੜੀ ਡੋਰ ਸੂਤਣ ਵਾਲੀ ਤੁਹਾਡੇ ਕੋਲ ਆਉਂਦੀ ਆ, ਉਸ ਡੋਰ ਕਿਹੜੀ ਹੁੰਦੀ, ਧਾਗਾ ਕਿਹੜਾ ਹੁੰਦਾ ਵਾ ਉਹ?
ਉਹ ਚੈਲੰਜ ਧਾਗਾ ਹੁੰਦਾ ਵਾ 12 ਪਲਾਈ, ਤੇ ਕੰਪਨੀ ਨੇ ਧਾਗੇ ਤੇ ਬੜੇ ਕੱਢੇ ਸ਼ੁਰੂ ਤੋਂ ਲਾ ਕੇ ਹੁਣ ਤੱਕ ਵੀ।
ਹੂੰ ਹੂੰ ਹੂੰ
ਬਾਕੀ ਚਾਈਨਾ ਅੱਗੇ ਕੋਈ ਕਾਮਯਾਬ ਨਹੀਂ ਧਾਗਾ।
ਹੂੰ ਹੂੰ
ਵੀ ਉਹ ਲੋਹੇ ਨਾਲ ਸੂਤੀ ਹੁੰਦੀ ਹੈ, ਇਹ ਸ਼ੀਸ਼ੇ ਨਾਲ ਸੂਤੀ ਹੁੰਦੀ ਹੈ, ਇਹਦੇ 'ਚ ਕਰੰਟ ਨਹੀਂ ਆਉਂਦਾ। ਉਹਨਾਂ ਲੋਹੇ ਨਾਲ ਲੋਹਾ ਟੱਕਰਦਾ, ਤਾਰਾਂ ਦੇ ਬੱਚਿਆਂ ਨੂੰ ਕਰੰਟ ਪੈ ਜਾਂਦੇ ਨੇ।
ਹੂੰ
ਵੀ ਇਹ ਡੋਰ ਕਦੀ ਜ਼ਿੰਦਗੀ 'ਚ ਕਿਤੇ ਫਸ ਵੀ ਜਾਵੇ ਤੇ ਟੁੱਟ ਜਾਂਦੀ ਆ, ਉਹ ਟੁੱਟਦੀ ਨਹੀਂ, ਉਹ ਲੰਬੀ ਹੋ ਜਾਂਦੀ ਆ। ਇਸ ਕਰਕੇ ਉਹ ਜਾਨ ਲਈ ਫਿਰ ਖਤਰਾ ਵਾ। ਬਾਕੀ ਲੋਕ ਖਰੀਦਣ ਵਾਲੇ ਵੀ ਨਹੀਂ ਮੁੜਦੇ ਤੇ ਵੇਚਣ ਵਾਲੇ ਵੀ ਨਹੀਂ ਮੁੜਦੇ।
ਪਰ ਪ੍ਰਸ਼ਾਸਨ ਤਾਂ ਇਹ ਮਤਲਬ ਦੁਹਾਈ ਪੂਰੀ ਦੇ ਰਿਹਾ ਵਾ ਵੀ ਅਸੀਂ ਚਾਈਨਾ ਡੋਰ ਬਿਲਕੁਲ ਬੰਦ ਕਰਾਤੀ ਆ, ਵੀ ਬਾਜ਼ਾਰ ਦੇ ਵਿੱਚ ਚਾਈਨਾ ਡੋਰ ਹੈ ਨਹੀਂ ਗੀ, ਫਿਰ ਵਿਕਦੀ ਕਿੱਦਾਂ ਵਾ ਉਹ?
ਅੱਜ ਤੋਂ 2 ਸਾਲ ਪਹਿਲਾਂ ਜਦੋਂ ਨਵੀਂ ਸਰਕਾਰ ਬਣੀ ਸੀ, ਉਦੋਂ ਲੋਕੀ ਕਹਿੰਦੇ ਵੀ ਕੋਠਿਆਂ ਦੇ ਪੱਖੇ ਉੱਡਣਗੇ, ਕੈਮਰੇ ਉੱਡਣਗੇ, ਤੇ ਉਦੋਂ ਥੋੜ੍ਹਾ ਜਿਹਾ 2 ਸਾਲ ਪਹਿਲਾਂ ਥੋੜ੍ਹਾ ਸਾਡਾ ਕੰਮ ਠੀਕ ਸੀ।
ਹੂੰ ਹੂੰ
ਪਿਛਲੇ ਸਾਲ ਵੀ ਸਾਡਾ ਕੰਮ ਮੰਦਾ ਰਿਹਾ, ਪਿਛਲੇ ਸਾਲ ਦੀ ਵੀ ਡੋਰ ਬਚ ਗਈ। ਬਾਕੀ ਇਸ ਸਾਲ ਵੀ ਹਜੇ ਕੋਈ ਇੰਨੀ ਚਹਿਲ ਪਹਿਲ ਹੈ ਨਹੀਂ।
ਅੱਛਾ ਜੀ।
ਹਾਂ, ਹੁਣ ਨਵਾਂ ਸਾਲ ਚੜ੍ਹਨ ਵਾਲਾ ਨਹੀਂ, ਤੇ ਇਹ ਦਿਨਾਂ 'ਚ ਸਾਡੇ ਕੋਲ ਵਾਰ ਨਹੀਂ ਸੀ ਹੁੰਦਾ। ਸਾਡੇ ਕੋਲ ਘੱਟੋ ਘੱਟ ਇੱਕ ਅੱਡੇ ਤੇ 15-15 ਗਾਹਕ ਖੜੇ ਹੁੰਦੇ ਸੀ ਆਪਣੀ ਡੋਰ ਸਤਵਾਉਣ ਵਾਸਤੇ।
ਹੂੰ ਹੂੰ ਹੂੰ
ਤੇ ਹੁਣ ਤੇ ਕੋਈ ਅਸੀਂ ਆਪ ਵੇਖਦੇ ਹਾਂ ਵੀ ਕਿੱਧਰੋਂ ਕੋਈ ਗਾਹਕ ਆਵੇ ਤੇ ਕਿੱਧਰੋਂ ਅਸੀਂ।
ਹੂੰ। ਪਰ ਤੁਹਾਡੀਆਂ ਵੀ ਕਿਤੇ ਤੁਸੀਂ ਜਿੱਦਾਂ ਆਪ ਦੱਸਿਆ ਵੀ ਆ ਗਰਾਊਂਡ ਦੇ ਵਿੱਚ ਵਾਹਵਾ ਰੌਣਕ ਲੱਗੀ ਹੁੰਦੀ ਸੀਗੀ, ਹੈ ਨਾ?
ਹਾਂ, 30 35 40 ਅੱਡੇ ਲੱਗੇ ਹੁੰਦੇ ਸੀ ਕਿਸੇ ਟਾਈਮ ਤੇ, ਅਸੀਂ ਬਚਪਨ ਤੋਂ ਦੇਖਦੇ ਆਏ ਹਾਂ।
ਹੂੰ
ਤੇ ਹੁਣ ਅਸੀਂ ਬੁਢਾਪਾ ਹੋ ਗਿਆ, ਸਾਡੀ ਉਹ ਜਾਨ ਦੀ ਉਮਰ ਆ।
ਹੂੰ
ਬਾਕੀ ਡੋਰਾਂ ਦੀ ਇਸ ਵਾਲੀ ਡੋਰ ਦਾ 20 ਨਾਸ ਹੋ ਰਿਹਾ। ਜੇਕਰ ਵਿਕੂਗੀ ਤਾਂ ਕੋਈ ਹੋਰ ਸਿੱਖੂਗਾ, ਜੇਕਰ ਜਿਹੜੇ ਅਸੀਂ ਪੁਰਾਣੇ ਸਿੱਖੇ ਆ ਉਹੀ ਕਰਦੇ ਆ।
ਪਰ ਹੂੰ
ਤਿੰਨ ਪਾਰਟਨਰ ਵਾਲਾ ਇੱਕ ਅੱਡਾ ਵਾ, ਤੇ ਇੱਕ ਨੜਾ ਸਵੇਰ ਦਾ ਵੇਚਿਆ ਵਾ।
ਹੂੰ
350 ਰੁਪਏ 'ਚ ਤਿੰਨ ਬੰਦੇ ਕਿੰਨਾ ਕੁ ਖਾ ਲਾਂਗੇ?
ਮਤਲਬ ਵੀ ਜੇ ਕਿਹਾ ਜਾਵੇ ਤੇ ਚਾਹ ਦਾ ਵੀ ਖਰਚਾ ਵੀ ਨਹੀਂ ਪੂਰਾ ਹੋਣਾ ਤਿੰਨ ਬੰਦਿਆਂ ਦਾ।
ਹਾਂਜੀ, ਤਿੰਨ ਬੰਦਿਆਂ ਚਾਹ ਦਾ ਵੀ ਖਰਚਾ, ਰੋਟੀ ਵੀ ਇੱਥੇ ਹੀ ਮੰਗਾ ਕੇ ਖਾਧੀ ਆ। ਤੇ ਬਾਕੀ ਹੁਣ ਤੁਸੀਂ ਜਾਣੀ ਜਾਣੋ ਵੀ 350 ਰੁਪਏ 'ਚ ਤਿੰਨ ਬੰਦੇ ਕਿੰਨੀ ਕੁ ਦੇਰ ਖਾਣਗੇ।
ਤੇ ਜਿਹੜੀ ਤੁਸੀਂ ਡੋਰ ਸੂਤਦੇ ਹੋ, ਇਹ 'ਚ ਕਿੰਨੀ ਕੁ ਮਿਹਨਤ ਆ ਤੇ ਕੀ ਕੀ ਸਮਾਨ ਲੱਗਦਾ ਵਾ?
ਹਾਂਜੀ, ਮਿਹਨਤ ਤੇ ਜਿਹੜੀ ਹੈਗੀ ਆ ਸ਼ੁਰੂ ਤੋਂ ਹੀ ਹੁੰਦੀ ਆਈ ਆ, ਅੱਜ ਵੀ ਓਨੀ ਹੀ ਮਿਹਨਤ ਹੁੰਦੀ ਆ ਵੀ ਕਿ ਜੇ ਲੇਵੀ ਕੱਚ ਤੋਂ ਬਗੈਰ ਇਹ ਡੋਰ ਨਹੀਂ ਸੂਤੀ ਜਾਂਦੀ। ਕਿਸੇ ਵੀ ਅੱਡੇ ਚਲੇ ਜਾਓ, ਉਹਨਾਂ ਕੋਲ ਤੁਹਾਨੂੰ ਬੋਤਲ ਦਾ ਕੁੱਟਿਆ ਕੱਚ ਮਿਲੂਗਾ ਔਰ ਅਲਾ ਰੋਡ ਦੀ ਲੇਵੀ ਬਣਾਈ ਹੁੰਦੀ ਹੈ। ਇਹ ਦੋ ਚੀਜ਼ਾਂ ਹਰ ਅੱਡੇ ਕੋਲ ਹੋਊਗੀਆਂ ਤੇ ਇਹ ਧਾਗੇ ਦੀ ਡੋਰ ਸੂਤੀ ਜਾਊਗੀ। ਤੇ ਜਿਹੜੀ ਪਲਾਸਟਿਕ ਦੀ ਡੋਰ ਆ, ਉਹਨੂੰ ਪਲਾਸਟਿਕ ਦਾ ਹੀ ਕੈਮੀਕਲ ਚੜ੍ਹਦਾ। ਤੇ ਰੋਜ਼ ਅਸੀਂ ਲੇਵੀ ਬਣਾਉਂਦੇ ਆ ਤੇ ਕੱਚ ਬਾਜ਼ਾਰੋਂ ਅੰਮ੍ਰਿਤਸਰੋਂ ਕੁੱਟਿਆ ਕਟਾਇਆ ਲਿਆਉਂਦੇ ਆ। ਤੇ ਇਸ ਕਰਕੇ ਇਹ ਬੱਚਿਆਂ ਨੂੰ ਚੀਰਾ ਆ ਜਾਊਗਾ, ਠੀਕ ਹੋ ਜਾਊਗਾ। ਤੇ ਦੂਜੀ ਡੋਰ ਦਾ ਚੀਰਾ ਆਉਂਦਾ, ਛੇਤੀ ਠੀਕ ਨਹੀਂ ਹੁੰਦਾ।
ਉਹਦੇ 'ਚ ਕੀ ਮਟੀਰੀਅਲ ਪੈਂਦਾ, ਉਹ ਕਿੱਦਾਂ ਬਣਦੀ ਹੈ?
ਉਹ 'ਚ ਤੁਹਾਨੂੰ ਦੱਸਿਆ, ਜਿਹੜਾ ਲੋਹੇ ਦਾ ਬੂਰਾ ਹੁੰਦਾ, ਜਿਹੜਾ ਸਾਨ ਤੇ ਰਗੜਿਆ ਹੁੰਦਾ ਬਰੀਕ ਸ਼ੀਸ਼ੇ ਤਰ੍ਹਾਂ, ਉਹ ਪਾ ਕੇ ਤੇ ਵਿੱਚ ਉਹ ਕੈਮੀਕਲ ਪਲਾਸਟਿਕ ਦਾ ਹੀ ਪਾਉਂਦੇ, ਜਿਹੜਾ ਪਲਾਸਟਿਕ ਨੂੰ ਪਲਾਸਟਿਕ ਪਕੜ ਲਵੇ। ਸਾਡੀ ਤੇ ਜਿਹੜੀ ਪੱਗਾਂ ਨੂੰ ਲੇਵੀ ਲੱਗਦੀ ਆ, ਉਹੀ ਮੇਨ ਲੇਵੀ ਆ ਤੇ ਇੱਕ ਸ਼ੀਸ਼ਾ। ਬਸ ਸ਼ੀਸ਼ਾ ਲੱਗੂਗਾ ਤੇ ਡੋਰ ਕੱਟੂਗੀ, ਅਗਰ ਸ਼ੀਸ਼ਾ ਨਹੀਂ ਲੱਗੂਗਾ, ਭਾਵੇਂ ਜਿੰਨੀ ਮਰਜ਼ੀ ਤਿਆਰ ਕਰ ਲਓ, ਬਿਨਾਂ ਸ਼ੀਸ਼ੇ ਤੋਂ ਡੋਰ ਨਹੀਂ ਬਣਦੀ ਧਾਗੇ ਵਾਲੀ। ਬਾਕੀ ਹੁਣ ਪਲਾਸਟਿਕ ਦੇ ਕੈਮੀਕਲ ਉਹਨਾਂ ਨੂੰ ਪਤਾ ਵੀ ਕੀ ਪਾਉਂਦੇ ਕੀ ਨਹੀਂ ਪਾਉਂਦੇ। ਬਾਕੀ ਉਹਨਾਂ ਨੂੰ ਇਹੀ ਆ ਵੀ ਇਹ ਕੈਮੀਕਲ ਨਾ ਪਾਓ ਜੇ ਕਿਸੇ ਦਾ ਨੁਕਸਾਨ ਹੁੰਦਾ।
ਪਰ ਦੇਖਣਾ ਚਾਈਨਾ ਦੀ ਡੋਰ ਨਾਲ ਜਦੋਂ ਉੱਡਦੀ ਹੈ ਜਾਂ ਕਿਤੇ ਫਸਦੀ ਆ ਡੋਰ, ਉਹ ਕੋਈ ਪੰਛੀ ਫਸਦਾ ਚ ਪੰਛੀ ਵੱਢਿਆ ਜਾਂਦਾ।
ਪਰਸੋਂ ਇੱਥੇ ਕਬੂਤਰ ਐਤਵਾਰ ਫਸਿਆ ਸੀ, ਨਿਆਣਿਆਂ ਨੇ ਗਾਡੀਆਂ ਮਾਰ ਮਾਰ ਕੇ ਲਾਇਆ, ਉਹਦੀ ਲੱਤ ਕੱਟੀ ਗਈ। ਤੇ ਉਹ ਮੈਨੂੰ ਪੁੱਛਦੇ ਵੀ ਇਹਦੇ ਤੇ ਕੀ ਲਾਈਏ? ਮੈਂ ਕਿਹਾ ਜ਼ਿਆਦਾ ਜ਼ਿਆਦਾ ਸੁੱਕੀ ਹਲਦੀ ਲਾ ਦਿਓ ਵੀ ਇਹਨੂੰ ਥੋੜਾ ਜਿਹਾ ਆਰਾਮ ਆ ਜਾਊਗਾ। ਸੁੱਕੀ ਹਲਦੀ ਨੋਰਮਲ ਹੈ, ਨਹੀਂ ਤਾਂ ਤੇਲ ਵਾਲੀ ਹਲਦੀ। ਬਾਕੀ ਇਹ ਗਰਾਊਂਡ ਵਿੱਚ ਨਾ ਤੇਲ ਤੇ ਨਾ ਹਲਦੀ। ਬਾਕੀ ਇਹ ਕਬੂਤਰ ਬੱਚਿਆਂ ਨੇ ਲਾਤਾ, ਇੰਨਾ ਸ਼ੁਕਰ ਆ ਵੀ ਕਬੂਤਰ ਦੇ ਪਰ ਠੀਕ ਸੀ, ਉੱਡਣ ਦੇ ਲਾਇਕ ਹੋ ਗਿਆ, ਭਾਵੇਂ ਉਹਦੀ ਲੱਤ ਖਰਾਬ ਹੋ ਗਈ ਆ। ਔਰ ਮੈਂ ਖੁਦ ਵੀ ਦੇਖਿਆ, ਉਹਦੇ ਇੰਨੀ ਕੁ ਲੱਤ ਖਰਾਬ ਸੀ ਵੀ ਨਾਲੋਂ ਲੱਥਣ ਵਾਲੀ ਸੀ।
ਤੇ ਜਿਹੜੀ ਉਹਨਾਂ ਦਾ ਚਲੋ ਜੇ ਕਈ ਵਾਰ ਦੇਖਦੇ ਹਾਂ ਅਸੀਂ, ਅਕਸਰ ਖਬਰਾਂ ਵੀ ਆਉਂਦੀਆਂ ਨੇ ਹਨਾ, ਕਿਸੇ ਦੀ ਗਰਦਨ ਕੱਟੀ ਗਈ, ਕਿਸੇ ਦੀ ਅੱਖ ਤੇ ਫਿਰ ਕਿਤੇ ਵੀ ਕੁਝ ਵੀ ਨੁਕਸਾਨ ਕਰ ਜਾਂਦੀ ਆ ਉਹ। ਪਰ ਜਿਹੜੀ ਤੁਹਾਡੀ ਡੋਰ ਆ, ਇਹਦਾ ਤਾਂ ਉਹ ਨੁਕਸਾਨ ਤਾਂ ਨਹੀਂ ਹੁੰਦਾ?
ਇਹ ਟੁੱਟ ਜਾਂਦੀ ਹੈ, ਕਿਤੇ ਫਸ ਜਾਂਦੀ ਹੈ ਥੋੜੀ ਜਿਹੀ, ਅੱਗੇ ਮੋਟਰਸਾਈਕਲ ਜਾਵੇ, ਕੁਝ ਜਾਵੇ, ਇਹਨੇ ਟੁੱਟ ਜਾਣੀ ਕਿਤੇ ਅੜ ਕੇ। ਕਦੀ ਹਜ਼ਾਰਾਂ 'ਚ ਇੱਕ ਅੱਧਾ ਬੰਦੇ ਨਾਲ ਕੋਈ ਚਾਂਸ ਹੋ ਜਾਂਦਾ ਸੀ ਇਹ ਧਾਗੇ ਦੀ ਡੋਰ ਨਾਲ। ਬਾਕੀ ਚਾਈਨਾ ਦੀ ਡੋਰ ਨਾਲ ਬਖਸ਼ਿਆ ਨਹੀਂ ਜਾਂਦਾ ਜਿੱਥੇ ਫਸ ਜਾਵੇ ਤਾਂ। ਇਹ ਇਹਦੇ ਨਾਲ ਬਖਸ਼ਿਆ ਜਾਂਦਾ, ਇਹ ਟੁੱਟ ਜਾਂਦੀ ਆ। ਕਿੰਨੀ ਮਰਜ਼ੀ ਹੋਵੇ ਧਾਗੇ ਨੇ ਤੇ ਇੱਕ ਵਾਰੀ ਰੱਸੀਆਂ ਟੁੱਟ ਜਾਂਦੀਆਂ ਤੇ ਫਿਰ ਧਾਗਾ।
ਜਿਵੇਂ ਹੁਣ ਲੋਹੜੀ ਦਾ ਤਿਉਹਾਰ ਆਣਾ ਅੱਗੇ ਹਨਾ, ਬਸੰਤ ਪੰਚਮੀ ਆਣੀ ਆ, ਤੇ ਪਹਿਲਾਂ ਕਿੰਨੀ ਕੁ ਡੋਰ ਵਿਕਦੀ ਸੀ, ਹੁਣ ਕਿੰਨੀ ਕੁ ਵਿਕੂਗੀ ਤੁਹਾਡੇ ਅੰਦਾਜ਼ੇ ਨਾਲ?
ਸਾਡੇ ਅੰਦਾਜ਼ੇ ਨਾਲ ਪਹਿਲਾਂ ਜੇਕਰ 100% ਵਿਕਦੀ ਸੀ ਤੇ ਹੁਣ 5% ਵੀ ਨਹੀਂ ਵਿਕਦੀ, ਵੀ 95% ਤੋਂ ਵੀ ਵੱਧ ਫਰਕ ਪੈ ਗਿਆ ਧਾਗੇ ਦੀ ਡੋਰ ਨੂੰ।
ਵੀ ਸਮਝੋ ਅੱਗੇ ਸਾਡੇ ਕੋਲ ਇਹ ਦਿਨਾਂ 'ਚ ਵੇਲ ਨਹੀਂ ਸੀ ਹੁੰਦਾ ਤੇ ਅਸੀਂ ਹੁਣ ਵੇਖਦੇ ਹਾਂ ਵੀ ਗਾਹਕ ਕਿੱਧਰੋਂ ਆਵੇ ਤੇ ਕਿੱਧਰੋਂ ਸ਼ਾਮ ਨੂੰ ਰੋਟੀ ਜੋਗੇ ਪੈਸੇ ਬਣਨ।
ਹੂੰ ਹੂੰ
ਬਸ ਮਸਲਾ ਰੋਟੀ ਦਾ। ਅੱਗੇ ਅਸੀਂ ਇੱਕ ਇੱਕ ਮਹੀਨਾ, ਡੇਢ ਡੇਢ ਮਹੀਨਾ ਪਹਿਲਾਂ ਡੋਰਾਂ ਸੂਤਣ ਲੱਗ ਜਾਂਦੇ ਹੁੰਦੇ ਸੀ ਵੀ ਲੋਹੜੀ ਤੇ ਵਿਕਣੀ ਆ, ਹਰ ਘਰ ਜਾਣੀ ਆ।
ਹੂੰ।
ਤੇ ਬਾਕੀ ਹੁਣ ਜਾਂਦਾ ਗੱਟੂ ਪਲਾਸਟਿਕ ਦਾ ਭਰਿਆ, ਮਸ਼ੀਨੀ ਡੋਰਾਂ, ਮਸ਼ੀਨੀ ਲਪਟਾਈਆਂ, ਉਹਨਾਂ 'ਚ ਮਿਹਨਤ ਘੱਟ ਗਈ ਆ, ਸਾਡੀ ਮਿਹਨਤ ਓਨੀ ਦੀ ਓਨੀ ਰਹਿ ਗਈ ਆ। ਬਾਕੀ
ਇਹਦੀ ਕੁਆਂਟੀਟੀ ਕਿੰਨੀ ਹੁੰਦੀ ਹੈ ਜਿਹੜੀ ਉਹ ਡੋਰ ਆ ਤੇ ਆਹ ਡੋਰ ਦੇ ਵਿੱਚ, ਮਤਲਬ ਜਿੱਦਾਂ ਕਿ ਨੜਿਆ ਹੁੰਦੇ ਆ ਜਾਂ ਕਿੰਨੇ ਸੂਤ ਦੀ ਹੁੰਦੀ ਆ, ਕਿੰਨਾ ਫਰਕ ਆ?
ਹਾਂਜੀ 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 ਹਾਂ, ਇਹਦੇ ਧਾਗੇ ਦੇ ਮੀਟਰ ਕੰਪਨੀ ਵੱਲੋਂ ਲਿਖੇ ਜਾਂਦੇ ਆ, ਬਾਕੀ ਉਹਦੇ ਕੋਈ ਮੀਟਰ ਨਹੀਂ ਗਾ, ਕੋਈ ਕੁਛ ਨਹੀਂ ਗਾ, ਵਜਨ ਦੇ ਹਿਸਾਬ ਨਾਲ ਕਿਲੋਆਂ ਨਾਲ ਮਿਲਦੀ ਆ।
ਹੂੰ। ਅੱਛਾ ਜੀ।
ਜਿਹੜੀ ਪਿੱਛੋਂ ਪੇਟੀ ਆਉਂਦੀ ਆ ਕਿਲੋਆਂ ਦੇ ਹਿਸਾਬ ਨਾਲ ਆਉਂਦੀ ਆ, ਅੱਗੋਂ ਇੱਕ ਇੱਕ ਪੀਸ ਦੇ ਫਿਰ ਰੇਟ ਹੋ ਜਾਂਦੇ ਆ, ਕੋਈ 400 ਦਾ ਦਿੰਦਾ, ਕੋਈ 500 ਦਾ ਦਿੰਦਾ, ਤੇ ਜਿੱਦਾਂ ਜਿੱਦਾਂ ਡਿਮਾਂਡ ਵਧੀ ਜਾਂਦੀ ਉੱਦਾਂ ਦਾ ਰੇਟ ਉਹਦਾ ਪਈ ਪਈ ਦਾ ਮਹਿੰਗਾ ਹੋ ਜਾਂਦਾ।
ਹੂੰ ਹੂੰ
ਤੇ ਸਾਡੇ ਵਾਲੀ ਦਾ ਘਟੀ ਜਾਂਦਾ ਵਾ। ਅਸੀਂ ਕਹਿੰਦੇ ਵੀ ਜਿਹੜਾ 300 ਦਾ ਨੜਾ ਦਿੰਦੇ, ਕੋਈ 250 ਦਾ ਹੀ ਆ ਕੇ ਲੈ ਜਾਵੇ, ਵੀ ਸਾਡੇ ਧਾਗੇ ਦੇ ਹੀ ਪੈਸੇ ਪੂਰੇ ਹੋ ਜਾਣ, ਬਾਕੀ ਉਹ ਵੀ ਨਹੀਂ ਹੁੰਦੇ।
ਹੂੰ ਹੂੰ ਹੂੰ। ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਚਾਹੁੰਦੇ ਹੋ ਤੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਤਾਂ ਲੋਕਾਂ ਨੂੰ ਇਹ ਕਹਿੰਦੇ ਆ ਵੀ ਸਮਝਦਾਰੀ, ਜੋ ਪੁਰਾਣਾ ਸ਼ੌਂਕ ਚੱਲੇ ਆ ਉਹੀ ਸ਼ੌਂਕ ਹੋਣੇ ਚਾਹੀਦੇ ਆ। ਅੱਜ ਕੱਲ੍ਹ ਦੇ ਸ਼ੌਂਕ, ਬਾਕੀ ਧਾਗਾ ਧਾਗਾ ਹੀ ਹੁੰਦਾ ਵਾ, ਪਲਾਸਟਿਕ ਟੁੱਟਦਾ ਨਹੀਂ ਛੇਤੀ। ਤੁਸੀਂ ਪਲਾਸਟਿਕ ਦੀ ਰੱਸੀ ਵੀ ਲੈ ਲਓ ਤੇ ਨਹੀਂ ਛੇਤੀ ਟੁੱਟਦੀ, ਤੇ ਸੇਬਾ ਸੇਬਾ ਹੀ ਆ, ਸੇਬਾ ਟੁੱਟ ਜਾਂਦਾ ਵਾ।
ਹੂੰ ਹੂੰ
ਬਾਕੀ ਸਮਝ ਲਾ ਸੰਗਲ 'ਚ ਤੇ ਰੱਸੀ 'ਚ ਕਿੰਨਾ ਕੁ ਫਰਕ ਹੋਊਗਾ, ਰੱਸੀ ਟੁੱਟ ਜੂਗੀ, ਸੰਗਲ ਨਹੀਂ ਛੇਤੀ ਟੁੱਟੂਗਾ, ਉਹ ਸਭ ਸੰਗਲ ਹੀ ਆ।
ਹੂੰ
ਪਹਿਲਾਂ ਧਾਗੇ ਆਉਂਦੇ ਸੀ 8 ਸੰਗਲ ਦੇ, ਪਾਣੇ ਦੇ, ਬੀਅਰ ਦੇ, ਚਿੜੀ ਦੇ, ਕਈ ਕੰਪਨੀਆਂ ਦੇ ਧਾਗੇ ਆਉਂਦੇ ਸੀ।
ਹੂੰ।
ਹੁਣ ਇਹਨਾਂ ਨੇ ਚੈਲੰਜ ਧਾਗਾ ਕੱਢਿਆ ਤੇ ਉਹ ਵੀ ਚਾਈਨਾ ਅੱਗੇ ਇੰਨਾ ਕਾਮਯਾਬ ਨਹੀਂ ਆ।
ਠੀਕ।
ਅਸੀਂ ਤਾਂ ਗਾਹਕ ਨੂੰ ਗਰੰਟੀ ਦਿੰਦੇ ਹਾਂ ਵੀ ਕੰਪਨੀ ਨੇ ਆਹ ਧਾਗਾ ਕੱਢਿਆ ਵੀ ਚਾਈਨਾ ਨੂੰ ਮਾਰ ਕਰੂਗਾ, ਬਾਕੀ ਨਹੀਂ ਕਰਦਾ।
ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ, ਜਿਹੜੇ ਚਾਈਨਾ ਡੋਰ ਵੇਚਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕੀ ਕਹਿਣਾ ਚਾਹੁੰਦੇ ਹਾਂ ਵੀ ਅਗਲਿਆਂ ਦੀ ਰੋਜੀ ਰੋਟੀ, ਅਗਲੇ ਪੈਸੇ ਖਰਚ ਕੇ ਲਿਆਂਦੇ ਆ ਤੇ ਉਹਨਾਂ ਨੇ ਵੀ ਦੁਕਾਨਾਂ ਇੰਨੀਆਂ ਲੱਗੀਆਂ ਦਰੇਸੀ 'ਚ, ਤੇ ਉਹਨਾਂ ਖਰਚੇ ਕਿੱਥੋਂ ਕੱਢਣੇ ਆ?
ਹੂੰ ਹੂੰ
ਜੇ ਕੰਮ ਇਹ ਕਰੂਗੇ, ਜੇ ਪਿੱਛੋਂ ਕੰਪਨੀ ਬਣਾਊਗੀ ਤੇ ਉਹ ਚੀਜ਼ ਖਰੀਦੂਗੇ।
ਹੂੰ
ਜੇ ਕੰਪਨੀ ਪਿੱਛੋਂ ਬੰਦ ਕਰੇ, ਪ੍ਰਸ਼ਾਸਨ ਇਹ ਵੀ ਪਿੱਛੋਂ 20 ਨਾਸ ਹੋ ਜਾਵੇ, ਜਿੱਦਾਂ ਸਾਡਾ ਧਾਗੇ ਵਾਲਿਆਂ ਦਾ ਹੋ ਰਿਹਾ, ਅੱਗੋਂ ਕੋਈ ਸਿੱਖਦਾ ਨਹੀਂ ਪਿਆ, ਤੇ ਇਦਾਂ ਉਹ ਬਣੂਗੀ ਨਹੀਂ ਤੇ ਅੱਗੋਂ ਫੇਰ ਧਾਗੇ ਦੀ ਡੋਰ ਚੱਲ ਪੂਗੀ।
ਹੂੰ ਹੂੰ
ਅੱਗੇ ਬਰੇਲੀ ਤੋਂ ਵੀ ਡੋਰਾਂ ਆਉਂਦੀਆਂ ਸੀ, ਹੁਣ ਕੋਈ ਨਹੀਂ ਧਾਗੇ ਡੋਰ ਨੂੰ ਛੇਤੀ ਲੈਂਦਾ।
ਹੂੰ
ਹਰ ਕਿਤੇ ਹਰ ਸ਼ਹਿਰ 'ਚ ਚਾਈਨਾ ਹੀ ਚਲੇ ਗਈ ਆ।
ਹੂੰ
ਹਰ ਕੋਈ ਕਹਿੰਦਾ ਗੱਟੂ ਲੈਣਾ, ਚਰਖੜੀ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਨਾ ਪਿੰਨੇ ਨੂੰ ਕੋਈ ਪੁੱਛਦਾ। ਹਰ ਕੋਈ ਕਹਿੰਦਾ ਗੱਟੂ ਕਿੰਨੇ ਦਾ, ਗੱਟੂ ਕਿੱਥੋਂ ਮਿਲੂਗਾ?
ਹੂੰ।
ਬਸ ਸਾਨੂੰ ਵੀ ਗਾਹਕ ਪੁੱਛਦੇ ਨੇ ਵੀ ਤੁਹਾਡੇ ਕੋਲ ਗੱਟੂ ਮਿਲ ਜੂਗਾ?
ਤੁਹਾਨੂੰ ਵੀ ਪੁੱਛਦੇ ਨਾਨਕੇ?
ਅਸੀਂ ਕਹਿੰਦੇ ਸਾਡੇ ਕੋਲ ਧਾਗੇ ਡੋਰ ਮਿਲੂਗੀ, ਜੋ ਅਸੀਂ ਕੰਮ ਕਰਦੇ, ਬਾਕੀ ਗੱਟੂ ਬਾਹਰੋਂ ਦੁਕਾਨਾਂ ਤੋਂ ਪੁੱਛੋ।
ਹੂੰ। ਤੇ ਤੁਹਾਡਾ ਦਿਲ ਨਹੀਂ ਕਰਦਾ ਵੀ ਅਸੀਂ ਆਹ ਡੋਰ ਨਹੀਂ ਵਿਕਦੀ ਤੇ ਅਸੀਂ ਵੀ ਦੂਜੇ ਚਾਈਨਾ ਦੇ ਗੱਟੂ ਵੇਚਣਾ ਸ਼ੁਰੂ ਕਰ ਦਈਏ?
ਤੇ ਫਿਰ ਪਾਬੰਦੀ ਹੈਗੀ ਆ, ਜਿਹਦੇ ਕੋਲ ਫੜਿਆ ਜਾਂਦਾ ਮਾਲ ਤੇ ਉਹਨੂੰ ਫਿਰ ਕਾਨੂੰਨ ਜੁਰਮਾਨਾ ਲਾਉਂਦੀ ਆ, ਤੇ ਅਸੀਂ ਜੁਰਮਾਨਾ ਕਿੱਥੋਂ ਭਰਾਂਗੇ ਮਿਹਨਤ ਮਜ਼ਦੂਰੀ ਕਰਨ ਵਾਲੇ?
ਹੂੰ ਹੂੰ ਹੂੰ
ਵੀ ਅਸੀਂ ਇੱਕ ਵੀ ਰੱਖਿਆ ਹੈਗਾ, ਸਾਡੀ ਕਿਸੇ ਨੇ ਕੰਪਲੇਂਟ ਕਰਦੀ, ਅਗਲੇ ਨੇ ਕਹਿਣਾ ਵੀ ਇਹਦੇ ਕੋਲ ਫੜਿਆ ਗਿਆ, ਨਾਲੇ ਕੁੱਟ ਖਾਵਾਂਗੇ, ਨਾਲੇ ਉਹਨਾਂ ਕਹਿੰਦਾ ਹੋਰ ਦੱਸੋ ਕਿੱਥੋਂ ਲਿਆਂਦਾ।
ਹੂੰ ਹੂੰ ਹੂੰ
ਤੇ ਜੁਰਮ ਜੁਰਮ ਹੀ ਆ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਆ ਜੀ।
ਸੋ ਇਹ ਇਹਨਾਂ ਦੀ ਸੀਗੀ ਗੱਲਬਾਤ ਕੀਤੀ, ਇਹਨਾਂ ਦੀ ਜਿਹੜੀ ਡਿਮਾਂਡ ਸੀਗੀ ਵੀ ਇਹਨਾਂ ਨੇ ਵੀ ਕਿਹਾ ਵੀ ਜਿਹੜੀ ਚਾਈਨਾ ਦੀ ਡੋਰ ਆ ਕਿਤੇ ਨਾ ਕਿਤੇ ਪਿੱਛੋਂ ਹੀ ਬੰਦ ਹੋਣੀ ਚਾਹੀਦੀ ਹੈ। ਅਗਰ ਪਿੱਛੋਂ ਡੋਰ ਬੰਦ ਹੁੰਦੀ ਹੈ ਤੇ ਅੱਗੇ ਨਾ ਜਿਹੜੇ ਦੁਕਾਨਦਾਰ ਵੇਚਦੇ ਆ ਉਹ ਨਹੀਂ ਵੇਚਣਗੇ, ਉਹ ਵੀ ਤਾਂ ਵੇਚਦੇ ਆ ਵੀ ਉਹਨਾਂ ਦੇ ਅੱਗੇ ਜਾਂ ਕਸਟਮਰਾਂ ਕੋਲ ਡਿਮਾਂਡ ਕਰਦੇ ਆ। ਤੇ ਇਹਨਾਂ ਦੀ ਵੀ ਇੱਕ ਹੋਰ ਮੰਗ ਹੈਗੀ ਆ ਵੀ ਪ੍ਰਸ਼ਾਸਨ ਨੂੰ ਵੀ ਇਸ ਪਾਸੇ ਥੋੜ੍ਹਾ ਧਿਆਨ ਦੇਣਾ ਚਾਹੀਦਾ ਵਾ ਵੀ ਜਿਹੜੀ ਚਾਈਨਾ ਡੋਰ ਵਿਕਦੀ ਆ ਬਾਜ਼ਾਰ ਦੇ ਵਿੱਚ ਉਹਨੂੰ ਬੰਦ ਕੀਤਾ ਜਾਵੇ ਤੇ ਸਾਡਾ ਜਿਹੜਾ ਰੁਜ਼ਗਾਰ ਆ ਚੱਲਦਾ ਹੋਵੇ। ਕਿਸੇ ਨਾ ਕਿਤੇ ਕਹਿੰਦੇ ਵੀ ਕੋਈ ਟਾਈਮ ਸੀਗਾ ਵੀ ਇਸ ਗਰਾਊਂਡ ਦੇ ਵਿੱਚ ਲੋਕ ਬਾਰੀਆਂ ਲਾ ਕੇ, ਲਾਈਨਾਂ ਲਾ ਕੇ ਖੜ੍ਹਦੇ ਵੀ ਕਿ ਅਸੀਂ ਡੋਰ ਖਰੀਦਣੀ ਹੈ, ਸਾਡੀ ਕਦੋਂ ਵਾਰੀ ਆਊਗੀ। ਤੇ ਅੱਜ ਇਹ ਬੰਦੇ ਦੋ ਟਾਈਮ ਦੀ ਰੋਟੀ ਲਈ ਵੀ ਇੱਕ ਇੰਤਜ਼ਾਰ ਕਰਦੇ ਨੇ ਵੀ ਸਾਡੇ ਕੋਲ ਕੋਈ ਗਾਹਕ ਆਵੇ ਤੇ ਅਸੀਂ ਆਪਣੀ ਡੋਰ ਵੇਚੀਏ। ਸੋ ਇਹਨਾਂ ਵੱਲ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਵਾ ਤੇ ਜਿਹੜੇ ਚਾਈਨਾ ਡੋਰ ਵੇਚਦੇ ਆ ਉਹਨਾਂ ਤੇ ਥੋੜ੍ਹੀ ਪਾਬੰਦੀ ਕੱਸਣੀ ਚਾਹੀਦੀ ਆ। ਸੋ ਅਸੀਂ ਗੱਲਬਾਤ ਕੀਤੀ ਜਿਹੜੇ ਇੱਥੇ ਡੋਰ ਸੂਤਦੇ ਨੇ, ਅਸੀਂ ਵੀ ਚਾਈਨਾ ਡੋਰ ਨੂੰ ਜਿਹੜੀ ਸਾਡੀ ਡੋਰ ਆ ਚਾਈਨਾ ਡੋਰ ਦੇ ਮੁਕਾਬਲੇ ਕਿਤੇ ਬਹੁਤ ਜ਼ਿਆਦਾ ਵਧੀਆ, ਤੇ ਜਿਹੜੇ ਚੰਗੇ ਪਤੰਗਬਾਜ਼ ਨੇ ਉਹ ਡੋਰ ਨਾਲ ਹੀ ਪਤੰਗ ਉਡਾਉਣੇ ਪਸੰਦ ਕਰਦੇ ਨੇ, ਚਾਈਨਾ ਦੀ ਡੋਰ ਨੂੰ ਪਸੰਦ ਨਹੀਂ ਕਰਦੇ। ਅਜਿਹੀ ਹੋਰ ਅਪਡੇਟ ਨਾਲ ਜੁੜੇ ਰਹੋ Summer News ਦੇ ਨਾਲ। ਮੈਂ ਤੁਹਾਡੇ ਨਾਲ ਗੁਰਪ੍ਰੀਤ, ਕੈਮਰਾਮੈਨ ਲੱਕੀ ਭੱਟੀ ਦੇ ਨਾਲ।